ਸਤਿ ਸ਼੍ਰੀ ਅਕਾਲ ਜੀ, Canada news bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਕੈਨੇਡਾ ਭਰ ਦੇ ਵਿੱਚ ਸੀਐਨ ਅਤੇ ਸੀਪੀਕੇਸੀ ਵਰਕਰਾਂ ਨੇ ਕੀਤੀ ਤਾਲਾਬੰਦੀ, ਰੇਲ ਸੇਵਾਵਾਂ ਹੋਈਆਂ ਬੰਦ। ਰੇਲਵੇ ਮੁਲਾਜ਼ਮਾਂ ਦੀ ਹੜਤਾਲ ਦਾ ਹੋਇਆ ਵੱਡਾ ਅਸਰ, ਵੱਡੀ ਗਿਣਤੀ 'ਚ ਯਾਤਰੀ ਹੋ ਰਹੇ ਪ੍ਰਭਾਵਿਤ। ਬਰੈਂਪਟਨ 'ਚ ਤੀਜੀ ਸਾਲਾਨਾ ਹਾਕੀ ਨਾਈਟ ਦਾ ਕੀਤਾ ਗਿਆ ਆਯੋਜਨ, ਔਸਲਰ ਫਾਊਂਡੇਸ਼ਨ ਲਈ ਕੀਤੀ ਗਈ ਚੈਰਿਟੀ ਇਕੱਠੀ। ਕੈਨੇਡਾ ਦੇ ਵਿੱਚ ਕਾਰ ਚੋਰਾਂ ਬਾਰੇ ਦੱਸਣ ਵਾਲਿਆਂ ਨੂੰ ਮਿਲੇਗਾ ਮੋਟਾ ਇਨਾਮ, ਪ੍ਰੀਮੀਅਰ ਡਗ ਫੋਰਡ ਨੇ ਕੀਤਾ ਐਲਾਨ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਦੇ ਵਿੱਚ ਰੇਲ ਕਾਮਿਆਂ ਦੀ ਹੜਤਾਲ ਸ਼ੁਰੂ ਹੋ ਚੁੱਕੀ ਹੈ ਤੇ ਕੈਨੇਡੀਅਨ ਰੇਲ ਸੇਵਾਵਾਂ ਹੁਣ ਬੰਦ ਹੋ ਚੁੱਕੀਆਂ ਨੇ, ਕਿਉਂਕਿ ਸੀਐਨ ਅਤੇ ਸੀਪੀਕੇਸੀ ਵਰਕਰਾਂ ਨੇ ਤਾਲਾ ਲਗਾ ਦਿੱਤਾ ਹੈ। ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਰੇਲਵੇਜ਼ ਅਤੇ ਯੂਨੀਅਨ ਨੂੰ ਸਮਝੌਤੇ ਤੇ ਪਹੁੰਚਣ ਦੀ ਅਪੀਲ ਕੀਤੀ ਗਈ ਸੀ, ਪਰ ਕੋਈ ਵੀ ਮੀਟਿੰਗ ਬੇਸਿੱਟਾ ਨਿਕਲੀ, ਜਿਸ ਤੋਂ ਬਾਅਦ ਰੇਲ ਸੇਵਾਵਾਂ ਨੇ ਸਾਰਾ ਕੰਮ ਬੰਦ ਕਰ ਦਿੱਤਾ ਹੈ। ਕੈਨੇਡਾ ਭਰ ਵਿੱਚ ਮਾਲ ਗੱਡੀਆਂ ਦੀ ਆਵਾਜਾਈ ਰੁਕ ਗਈ ਹੈ ਅਤੇ ਕੁਝ ਯਾਤਰੀ ਆਵਾਜਾਈ ਨੂੰ ਵੀ ਮੁਅੱਤਲ ਕਰ ਦਿੱਤਾ ਗਿਆ ਹੈ, ਕਿਉਂਕਿ ਦੇਸ਼ ਦੀਆਂ ਦੋ ਮੁੱਖ ਰੇਲਵੇ ਕੰਪਨੀਆਂ ਦੇ ਹਜ਼ਾਰਾਂ ਕਾਮਿਆਂ ਨੂੰ ਫੈਡਰਲ ਸਰਕਾਰ ਵੱਲੋਂ ਆਪਣੇ ਮਜ਼ਦੂਰ ਵਿਵਾਦ ਨੂੰ ਖਤਮ ਕਰਨ ਲਈ ਸਮਝੌਤੇ ਦੀ ਅਪੀਲ ਕਰਨ ਦੇ ਯਤਨਾਂ ਦੇ ਬਾਵਜੂਦ ਤਾਲਾ ਬੰਦ ਕਰ ਦਿੱਤਾ ਗਿਆ ਹੈ। ਕੈਨੇਡੀਅਨ ਨੈਸ਼ਨਲ ਰੇਲਵੇ CN ਅਤੇ ਕੈਨੇਡੀਅਨ ਪੈਸੀਫਿਕ ਕੰਸਾਸ ਸਿਟੀ CPKC ਨੇ ਵੀਰਵਾਰ ਸਵੇਰੇ ਕਿਹਾ ਹੈ ਕਿ ਟੀਮਸਟਰਜ਼ ਕੈਨੇਡਾ ਰੇਲਵੇ ਕਾਨਫਰੰਸ ਯਾਨੀ ਕਿ TCRC union ਨਾਲ ਗੱਲਬਾਤ ਇੱਕ ਸਮਝੌਤੇ ਤੇ ਪਹੁੰਚਣ ਵਿੱਚ ਅਸਫਲ ਰਹਿਣ ਤੋਂ ਬਾਅਦ ਉਹ ਆਪਣੇ ਤਾਲਾਬੰਦੀ ਨੋਟਿਸਾਂ ਅਤੇ ਸੇਵਾਵਾਂ ਨੂੰ ਬੰਦ ਕਰਨ ਦੇ ਨਾਲ ਅੱਗੇ ਵਧੇ ਨੇ। CPKC ਦੇ ਇੱਕ ਬਿਆਨ ਵਿੱਚ ਕਿਹਾ ਗਿਆ ਹੈ ਕਿ ਇਸ ਨੇ ਨੇਕ ਵਿਸ਼ਵਾਸ ਨਾਲ ਸੌਦੇਬਾਜ਼ੀ ਕੀਤੀ ਹੈ, ਪਰ ਸਾਡੇ ਸਭ ਤੋਂ ਵਧੀਆ ਯਤਨਾਂ ਦੇ ਬਾਵਜੂਦ ਇਹ ਸਪਸ਼ਟ ਹੈ ਕਿ TCRC ਨਾਲ ਗੱਲਬਾਤ ਦਾ ਨਤੀਜਾ ਪਹੁੰਚ ਵਿੱਚ ਨਹੀਂ ਹੈ। CPKC ਨੇ ਕਿਹਾ ਹੈ ਕਿ TCRC leadership ਗੈਰ ਯਥਾਰਥਵਾਦੀ ਮੰਗਾਂ ਕਰਨਾ ਜਾਰੀ ਰੱਖਦੀ ਹੈ, ਜੋ ਸਾਡੇ ਗਾਹਕਾਂ ਨੂੰ ਭਰੋਸੇਯੋਗ ਅਤੇ ਲਾਗਤ ਮੁਕਾਬਲੇ ਵਾਲੀ ਆਵਾਜਾਈ ਸੇਵਾ ਨਾਲ ਸੇਵਾ ਕਰਨ ਦੀ ਰੇਲਵੇ ਦੀ ਸਮਰੱਥਾ ਨੂੰ ਬੁਨਿਆਦੀ ਤੌਰ ਤੇ ਵਿਗਾੜ ਦੇਵੇਗੀ। CN ਨੇ ਇੱਕ ਵੱਖਰੇ ਬਿਆਨ ਵਿੱਚ ਕਿਹਾ ਕਿ ਯੂਨੀਅਨ ਨੇ ਇੱਕ ਲੇਬਰ ਵਿਘਨ ਤੋਂ ਬਚਣ ਦੀ ਅੰਤਮ ਕੋਸ਼ਿਸ਼ ਵਿੱਚ ਇੱਕ ਹੋਰ ਪੇਸ਼ਕਸ਼ ਦਾ ਜਵਾਬ ਨਹੀਂ ਦਿੱਤਾ। ਰੇਲ ਆਪਰੇਟਰ ਦਾ ਕਹਿਣਾ ਹੈ ਕਿ ਇੱਕ ਸਮਝੌਤੇ ਜਾਂ ਬਾਈਂਡਿੰਗ ਆਰਬਿਟ੍ਰੇਸ਼ਨ ਤੋਂ ਬਿਨਾਂ CN ਕੋਲ ਇੱਕ ਸੁਰੱਖਿਅਤ ਅਤੇ ਵਿਵਸਥਿਤ ਬੰਦ ਨੂੰ ਅੰਤਮ ਰੂਪ ਦੇਣ ਅਤੇ ਤਾਲਾਬੰਦੀ ਨਾਲ ਅੱਗੇ ਵਧਣ ਤੋਂ ਇਲਾਵਾ ਕੋਈ ਵਿਕਲਪ ਨਹੀਂ ਸੀ। TCRC ਨੇ ਐਤਵਾਰ ਨੂੰ ਇੱਕ ਨਿਊਜ਼ ਰਿਲੀਜ਼ ਜਾਰੀ ਕਰਦਿਆਂ ਕਿਹਾ ਸੀ ਕਿ ਜਦੋਂ ਤੱਕ ਪਾਰਟੀਆਂ ਆਖਰੀ ਮਿੰਟ ਦੇ ਸਮਝੌਤੇ ਤੇ ਨਹੀਂ ਪਹੁੰਚ ਜਾਂਦੀਆਂ, ਕਰਮਚਾਰੀ ਵੀਰਵਾਰ ਨੂੰ ਪੂਰਬੀ ਸਮੇਂ ਦੇ ਸਮੇਂ ਅਨੁਸਾਰ ਸਵੇਰੇ 12:01 ਤੇ ਨੌਕਰੀ ਤੋਂ ਬਾਹਰ ਹੋ ਜਾਣਗੇ। ਯੂਨੀਅਨ ਦੇ ਬਿਆਨ ਤੋਂ ਬਹੁਤ ਦੇਰ ਬਾਅਦ CN rail ਨੇ ਇੱਕ ਨੋਟਿਸ ਜਾਰੀ ਕੀਤਾ ਕਿ ਉਹ ਉਸੇ ਸਮੇਂ ਕਰਮਚਾਰੀਆਂ ਨੂੰ ਬੰਦ ਕਰਨ ਦਾ ਇਰਾਦਾ ਰੱਖਦਾ ਹੈ ਜਦ ਤੱਕ ਕੋਈ ਸਮਝੌਤਾ ਜਾਂ ਬਾਈਂਡਿੰਗ ਆਰਬਿਟ੍ਰੇਸ਼ਨ ਪ੍ਰਾਪਤ ਨਹੀਂ ਹੁੰਦੀ।
TCRC, ਜੋ ਕਿ CN ਅਤੇ CPKC ਦੇ ਲਗਭਗ 10,000 ਕਰਮਚਾਰੀਆਂ ਦੀ ਨੁਮਾਇੰਦਗੀ ਕਰਦਾ ਹੈ, ਉਸਨੇ ਕਿਹਾ ਹੈ ਕਿ ਮਹੀਨਿਆਂ ਦੀ ਗੱਲਬਾਤ ਦੇ ਬਾਵਜੂਦ ਸਾਰੀਆਂ ਧਿਰਾਂ ਦੂਰ-ਦੂਰ ਰਹਿੰਦੀਆਂ ਨੇ ਅਤੇ ਇੱਕ ਸਮਝੌਤੇ ਤੇ ਪਹੁੰਚਣ ਲਈ ਮੁੱਖ ਰੁਕਾਵਟਾਂ ਕੰਪਨੀ ਦੀਆਂ ਮੰਗਾਂ ਰਹਿੰਦੀਆਂ ਨੇ, ਯੂਨੀਅਨ ਪ੍ਰਸਤਾਵਾਂ ਦੀ ਨਹੀਂ। ਇਹ ਪਹਿਲੀ ਵਾਰ ਹੋਇਆ ਹੈ ਜਦੋਂ CN ਅਤੇ CPKC ਤੇ ਇੱਕੋ ਸਮੇਂ ਕੰਮ ਰੋਕਿਆ ਗਿਆ ਹੈ, ਜੋ ਕੈਨੇਡਾ ਦੇ ਮਾਲ ਭਾੜੇ ਦੇ ਬਹੁਤ ਸਾਰੇ ਸੰਚਾਲਨ ਲਈ ਜ਼ਿੰਮੇਵਾਰ ਨੇ। ਰੇਲਵੇ ਬੰਦ, ਜਿਸ ਵਿੱਚ ਵਪਾਰਕ ਸਮੂਹ, ਖੇਤੀਬਾੜੀ ਸੈਕਟਰ, ਨਿਰਯਾਤਕ ਅਤੇ ਪ੍ਰਚੂਨ ਵਿਕਰੇਤਾ ਸੰਬੰਧਿਤ ਸਨ, ਹਿੱਸੇਦਾਰ ਸਮੂਹਾਂ ਨੂੰ ਰੇਲ ਨੈੱਟਵਰਕ ਤੇ ਨਿਰਭਰ ਵੱਖ-ਵੱਖ ਉਦਯੋਗਾਂ ਵਿੱਚ ਵੱਡੇ ਨੁਕਸਾਨ ਅਤੇ ਸਪਲਾਈ ਚੇਨ ਵਿਘਨ ਦੀ ਸੰਭਾਵਨਾ ਬਾਰੇ ਚਿੰਤਤ ਨੇ। ਇਸ ਰੇਲਵੇ ਵਿਘਨ ਤੋਂ ਬਚਣ ਵਿੱਚ ਦਖਲ ਦੇਣ ਦੀਆਂ ਮੰਗਾਂ ਦੇ ਦੌਰਾਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਦੋਵੇਂ ਧਿਰਾਂ ਨੂੰ ਕੈਨੇਡੀਅਨਸ ਅਤੇ ਕੈਨੇਡੀਅਨ ਕਾਰੋਬਾਰਾਂ ਦੇ ਖਾਤਰ ਇੱਕ ਸਮਝੌਤੇ ਤੇ ਪਹੁੰਚਣ ਦੀ ਵੀ ਅਪੀਲ ਕੀਤੀ ਸੀ। ਬੁੱਧਵਾਰ ਨੂੰ ਇੱਕ ਸੰਖੇਪ ਟਿੱਪਣੀ ਵਿੱਚ ਟਰੂਡੋ ਨੇ ਕਿਹਾ ਸੀ ਕਿ ਮੇਰਾ ਸੁਨੇਹਾ ਸਿੱਧਾ ਹੈ, ਮਸਲੇ ਦੇ ਹੱਲ ਲਈ ਮੇਜ਼ ਤੇ ਸਖਤ ਮਿਹਨਤ ਕਰਨਾ ਜਾਰੀ ਰੱਖਣਾ ਦੋਵਾਂ ਪੱਖਾਂ ਦੇ ਹਿੱਤ ਵਿੱਚ ਹੈ। ਲੱਗਿਆ ਸੀ ਕਿ ਇਹ ਹੜਤਾਲ ਨਹੀਂ ਹੋਵੇਗੀ, ਪਰ ਅੱਜ ਹੜਤਾਲ ਸ਼ੁਰੂ ਹੋ ਚੁੱਕੀ ਹੈ, ਜਿਸ ਤੋਂ ਬਾਅਦ ਕਾਰੋਬਾਰੀਆਂ ਨੂੰ ਸ਼ਿਪਮੈਂਟ ਲਈ ਬਹੁਤ ਸਾਰੀਆਂ ਰੁਕਾਵਟਾਂ ਝੱਲਣੀਆਂ ਪੈਣਗੀਆਂ। ਕੁਝ ਕਾਰੋਬਾਰੀਆਂ ਨੇ ਸੁਝਾਅ ਦਿੱਤਾ ਹੈ ਕਿ ਟ੍ਰੇਨਾਂ ਦੀ ਬਜਾਏ ਟਰੱਕਿੰਗ ਕੰਪਨੀਆਂ ਵੱਲ ਸ਼ਿਪਮੈਂਟ ਕਰਵਾ ਦੇਣੀ ਚਾਹੀਦੀ ਹੈ ਤੇ ਟਰੱਕਾਂ ਦੇ ਸਹਾਰੇ ਬੈਠ ਜਾਣਾ ਚਾਹੀਦਾ ਹੈ, ਜਦਕਿ ਕੁਝ ਲੋਕਾਂ ਦਾ ਕਹਿਣਾ ਹੈ ਕਿ ਟਰੱਕਿੰਗ ਕੰਪਨੀਆਂ ਇੰਨੀ ਸ਼ਿਪਮੈਂਟ ਲੈਣ ਦੇ ਲਈ ਕਾਰਗਰ ਨਹੀਂ ਹੋਣਗੀਆਂ। ਕੈਨੇਡਾ ਦੇ ਵਿੱਚ ਰੇਲਵੇ ਮੁਲਾਜ਼ਮਾਂ ਦੀ ਹੜਤਾਲ ਸ਼ੁਰੂ ਹੋ ਚੁੱਕੀ ਹੈ, ਜਿਸ ਦਾ ਅਸਰ ਨਾ ਕੇਵਲ ਢੋਆ ਢੁਆਈ ਤੇ ਪਵੇਗਾ, ਸਗੋਂ ਟੋਰਾਂਟੋ, ਮੌਂਟਰੀਅਲ ਅਤੇ ਵੈਨਕੂਵਰ ਸਟੇਸ਼ਨਾਂ ਰਾਹੀਂ ਸਫ਼ਰ ਕਰਨ ਵਾਲੇ 32,000 ਤੋਂ ਵੱਧ ਮੁਸਾਫਰ ਵੀ ਪ੍ਰਭਾਵਿਤ ਹੋਣਗੇ ਅਤੇ ਕਿਸਾਨਾਂ ਉੱਤੇ ਵੀ ਇਸ ਦਾ ਡੂੰਘਾ ਪ੍ਰਭਾਵ ਪਵੇਗਾ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਲੱਖਾਂ ਕਰੋੜਾਂ ਦਾ ਨੁਕਸਾਨ ਝੱਲਣਾ ਪਵੇਗਾ। ਟ੍ਰਾਂਜ਼ਿਟ ਅਧਿਕਾਰੀਆਂ ਨੇ ਦੱਸਿਆ ਹੈ ਕਿ ਕੁਝ ਮੁਸਾਫਿਰ ਗੱਡੀਆਂ Canadian Pacific Kansas City Limited ਦੀਆਂ ਲੀਹਾਂ ਤੇ ਚੱਲਦੀਆਂ ਨੇ, ਜਿਸ ਦੇ ਮੱਦੇਨਜ਼ਰ ਆਵਾਜਾਈ ਪ੍ਰਭਾਵਿਤ ਹੋ ਸਕਦੀ ਹੈ ਅਤੇ ਹੋ ਵੀ ਰਹੀ ਹੈ। ਰੇਲਵੇ ਮੁਲਾਜ਼ਮਾਂ ਦੀ ਹੜਤਾਲ ਅੱਧੀ ਰਾਤ ਤੋਂ ਸ਼ੁਰੂ ਹੋ ਗਈ ਹੈ ਅਤੇ ਸਮਝੌਤਾ ਸਿਰੇ ਨਹੀਂ ਚੜ੍ਹਿਆ। ਹੁਣ ਦੱਸਿਆ ਜਾ ਰਿਹਾ ਹੈ ਕਿ 9300 ਤੋਂ ਇਲਾਵਾ 3200 ਮੁਲਾਜ਼ਮ ਵੀ ਵੱਖਰੇ ਤੌਰ ਤੇ ਹੜਤਾਲ ਤੇ ਜਾ ਸਕਦੇ ਨੇ। ਪ੍ਰਾਪਤ ਜਾਣਕਾਰੀ ਮੁਤਾਬਿਕ ਵੈਨਕੂਵਰ ਏਰੀਆ ਵਿੱਚ ਟਰਾਂਸਲਿੰਕ ਦੀ ਵੈਸਟ ਕੋਸਟ ਐਕਸਪ੍ਰੈਸ, ਮੈਟਰੋਲਿੰਕਸ ਦੀ ਮਿਲਟਨ ਲਾਈਨ ਅਤੇ Greater Toronto and Hamilton area ਵਿੱਚ ਹੈਮਿਲਟਨ ਗੋ ਸਟੇਸ਼ਨ ਅਤੇ ਮੌਂਟਰੀਅਲ ਇਲਾਕੇ ਵਿੱਚ ਹਡਸਨ ਲਾਈਨ ਪ੍ਰਭਾਵਿਤ ਹੋਈ ਹੈ। ਵਾਇਆ ਰੇਲ ਦਾ ਇੱਕ ਰੂਟ ਪ੍ਰਭਾਵਿਤ ਹੋਇਆ ਹੈ। ਮੌਂਟਰੀਅਲ ਦੀਆਂ ਤਿੰਨ ਰੇਲਵੇ ਲਾਈਨਾਂ ਰਾਹੀਂ ਰੋਜ਼ਾਨਾ 21,000 ਮੁਸਾਫਿਰ ਸਫ਼ਰ ਕਰਦੇ ਨੇ, ਜਦਕਿ ਗ੍ਰੇਟਰ ਟੋਰਾਂਟੋ ਏਰੀਆ ਵਿੱਚ ਇਹ ਗਿਣਤੀ 8000 ਤੋਂ ਵੱਧ ਹੈ। ਵੈਨਕੂਵਰ ਵਿਖੇ 3000 ਮੁਸਾਫਿਰ ਰੋਜ਼ਾਨਾ ਵੈਸਟ ਕੋਸਟ ਐਕਸਪ੍ਰੈਸ ਦੀ ਵਰਤੋਂ ਕਰਦੇ ਨੇ। ਇਸੇ ਦੌਰਾਨ ਕੈਨੇਡਾ ਦੇ ਕਿਰਤ ਮੰਤਰੀ ਸਟੀਵਨ ਮੈਕਨਨ ਵੱਲੋਂ ਸੀਐਨ ਰੇਲ ਅਤੇ ਯੂਨੀਅਨ ਆਗੂਆਂ ਨਾਲ ਮੁਲਾਕਾਤ ਕੀਤੇ ਜਾਣ ਦੀ ਰਿਪੋਰਟ ਸੀ। ਕੈਨੇਡਾ ਦੇ ਅਨਾਜ ਉਤਪਾਦਕਾਂ ਦਾ ਅੰਦਾਜ਼ਾ ਹੈ ਕਿ ਦੋਹਰੀ ਰੋਕ ਦੇ ਸ਼ੁਰੂਆਤੀ ਪ੍ਰਭਾਵ ਨਾਲ ਕਿਸਾਨਾਂ ਨੂੰ ਇਕੱਲੇ ਪਹਿਲੇ ਹਫ਼ਤੇ ਵਿੱਚ 43 ਮਿਲੀਅਨ ਡਾਲਰ ਪ੍ਰਤੀ ਦਿਨ ਤੋਂ ਵੱਧ ਦਾ ਖਰਚਾ ਆਵੇਗਾ ਅਤੇ ਜੇ ਇਹ ਰੋਕ ਜਾਰੀ ਰਹਿੰਦੀ ਹੈ ਤਾਂ GCC ਦੇ ਅਨੁਸਾਰ, ਜੋ ਕਿ ਕੈਨੇਡਾ ਭਰ ਵਿੱਚ 65,000 ਤੋਂ ਵੱਧ ਅਨਾਜ ਕਿਸਾਨਾਂ ਦੀ ਨੁਮਾਇੰਦਗੀ ਕਰਦਾ ਹੈ, ਇਹ ਘਾਟੇ ਹਫ਼ਤੇ ਦੇ ਬਾਅਦ ਅਤੇ ਇਸ ਤੋਂ ਬਾਅਦ ਇੱਕ ਦਿਨ ਵਿੱਚ 50 ਮਿਲੀਅਨ ਡਾਲਰ ਤੱਕ ਵਧਣ ਦੀ ਉਮੀਦ ਹੈ। ਕੈਨੇਡੀਅਨ ਚੈਂਬਰ ਆਫ ਕਾਮਰਸ ਦੀ ਪ੍ਰਧਾਨ ਅਤੇ CEO ਪੈਰਨ ਬੈਟੀ ਨੇ ਕਿਹਾ ਹੈ ਕਿ ਕੈਨੇਡੀਅਨ ਪਹਿਲਾਂ ਹੀ ਜੀਵਨ ਦੀ ਉੱਚ ਕੀਮਤ ਨਾਲ ਜੂਝ ਰਹੇ ਨੇ। ਉਹਨਾਂ ਨੂੰ ਸਰਕਾਰ ਤੋਂ ਨਿਰਣਾਇਕ ਲੀਡਰਸ਼ਿਪ ਦੇਖਣ ਦੀ ਜ਼ਰੂਰਤ ਹੈ ਜੋ ਉਹਨਾਂ ਦੇ ਪਰਿਵਾਰਾਂ ਅਤੇ ਰੋਜ਼ੀ ਰੋਟੀ ਨੂੰ ਪਹਿਲ ਦਿੰਦੀ ਹੈ। ਕਿਰਤ ਮੰਤਰੀ ਨੂੰ ਲਾਜ਼ਮੀ ਸਾਲਸੀ ਦੁਆਰਾ ਇਸ ਵਿਵਾਦ ਨੂੰ ਤੁਰੰਤ ਹੱਲ ਕਰਨ ਲਈ ਆਪਣੇ ਨਿਪਟਾਰੇ ਤੇ ਸਾਧਨਾਂ ਦੀ ਵਰਤੋਂ ਕਰਨੀ ਚਾਹੀਦੀ ਹੈ। ਬੰਦ ਤੋਂ ਪਹਿਲਾਂ ਕਿਰਤ ਮੰਤਰੀ ਸਟੀਵ ਮੈਕਨਨ ਨੇ ਮੌਂਟਰੀਅਲ ਅਤੇ ਕੈਲਗਰੀ ਵਿੱਚ ਰੇਲਵੇ ਕੰਪਨੀਆਂ ਅਤੇ ਯੂਨੀਅਨ ਨਾਲ ਗੱਲਬਾਤ ਕੀਤੀ ਸੀ ਤਾਂ ਜੋ ਉਹਨਾਂ ਨੂੰ ਇੱਕ ਸੌਦੇ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾ ਸਕੇ। ਬੁੱਧਵਾਰ ਨੂੰ ਸਰਕਾਰੀ ਨਿਊਜ਼ ਦੇ ਨਾਲ ਗੱਲ ਕਰਦੇ ਹੋਏ ਕਿਰਤ ਮੰਤਰੀ ਸਟੀਵ ਮੈਕਨਨ ਨੇ ਕਿਹਾ ਕਿ ਮਹੱਤਵਪੂਰਨ ਮੁੱਦੇ ਦੋ ਰੇਲ ਕੰਪਨੀਆਂ ਅਤੇ ਯੂਨੀਅਨਾਂ ਵਿਚਾਲੇ ਗੱਲਬਾਤ ਦੇ ਵਿੱਚ ਰਹੇ। ਇਹ ਰੁਕਾਵਟ ਟੋਰਾਂਟੋ, ਮੌਂਟਰੀਅਲ ਅਤੇ ਵੈਨਕੂਵਰ ਦੇ ਹਜ਼ਾਰਾਂ ਯਾਤਰੀਆਂ ਨੂੰ ਵੀ ਪ੍ਰਭਾਵਿਤ ਕਰ ਰਹੀ ਹੈ, ਜਿਨ੍ਹਾਂ ਦੀਆਂ ਲਾਈਨਾਂ CPKC ਦੀ ਮਲਕੀਅਤ ਵਾਲੇ ਟਰੈਕਾਂ ਤੇ ਚੱਲਦੀਆਂ ਨੇ। ਯਾਤਰੀ ਰੇਲ ਗੱਡੀਆਂ ਉਹਨਾਂ ਰੇਲਾਂ ਤੇ ਨਹੀਂ ਚੱਲ ਸਕਦੀਆਂ ਜਿਨ੍ਹਾਂ ਨੂੰ ਲੌਕਆਊਟ ਟ੍ਰੈਫਿਕ ਕੰਟਰੋਲਰਾਂ ਤੋਂ ਬਿਨਾਂ ਉਹਨਾਂ ਨੂੰ ਭੇਜਣਾ ਚਾਹੀਦਾ ਹੈ। ਰੇਲ ਕੰਪਨੀਆਂ ਅਤੇ ਯੂਨੀਅਨ ਨੇ ਕੁਝ ਸਟਿਕਿੰਗ ਪੁਆਇੰਟਾਂ ਤੇ ਸ਼ਾਮਿਲ ਹੋਣ ਤੋਂ ਇਨਕਾਰ ਕਰਨ ਦੇ ਦੋਸ਼ਾਂ ਦਾ ਵਪਾਰ ਕੀਤਾ ਹੈ ਤੇ ਕਾਮਿਆਂ ਤੋਂ ਸਮਾਂ ਸਾਰਣੀ ਦੇ ਮੁੱਦਿਆਂ, ਸਥਾਨਾਂਤਰਨ ਅਤੇ ਸੁਰੱਖਿਆ ਸੰਬੰਧੀ ਚਿੰਤਾਵਾਂ ਤੇ ਰੁਕਾਵਟ ਨੂੰ ਤੋੜਨ ਲਈ ਵਿਚੋਲੇ ਲਿਆਉਣ ਵਾਸਤੇ ਕਿਹਾ। ਬਰੈਂਪਟਨ ਦੇ ਵਿੱਚ ਤੀਜੀ ਸਾਲਾਨਾ ਹਾਕੀ ਨਾਈਟ ਦਾ ਆਯੋਜਨ ਕੀਤਾ ਗਿਆ, ਜੋ ਕਿ ਕੈਨੇਡਾ ਦੀ ਸਭ ਤੋਂ ਵੱਡੀ ਚੈਰਿਟੀ ਆਈਸ ਹਾਕੀ ਗੇਮ ਹੈ। ਇਸ ਮੌਕੇ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਅਤੇ ਕੌਂਸਲਰਸ ਵੀ ਮੌਜੂਦ ਰਹੇ। William Osler Health System Foundation ਨੂੰ ਬਰੈਂਪਟਨ ਦੇ ਵਿੱਚ ਦੂਜਾ ਹਸਪਤਾਲ ਬਣਾਉਣ ਵਾਸਤੇ ਇਸ ਇਵੈਂਟ ਦੇ ਰਾਹੀਂ ਚੈਰਿਟੀ ਇਕੱਠੀ ਕੀਤੀ ਗਈ। ਬਰੈਂਪਟਨ ਦਾ ਦੂਜਾ ਹਸਪਤਾਲ ਬਣਾਉਣ ਦੇ ਮਿਸ਼ਨ ਲਈ ਔਸਲਰ ਫਾਊਂਡੇਸ਼ਨ ਨੂੰ 14 ਮਿਲੀਅਨ ਡਾਲਰ ਦਾ ਫੰਡ ਇਕੱਠਾ ਕਰਕੇ ਦਿੱਤਾ ਗਿਆ। ਮਾਰਨਰ ਅਤੇ ਡੋਮੀ ਹਰ ਇੱਕ ਟੀਮ ਦੀ ਕਪਤਾਨੀ ਕਰ ਰਹੇ ਸਨ ਅਤੇ ਇਵੈਂਟ ਨੇ ਇੱਕ ਚੈਰਿਟੀ ਹਾਕੀ ਗੇਮ ਵਿੱਚ ਸਭ ਤੋਂ ਵੱਧ ਪੈਸੇ ਇਕੱਠੇ ਕਰਨ ਦਾ ਇੱਕ ਕੈਨੇਡੀਅਨ ਰਿਕਾਰਡ ਕਾਇਮ ਕੀਤਾ। ਬਰੈਂਪਟਨ ਵਿੱਚ ਹਾਕੀ ਨਾਈਟ ਅਤੇ ਹਾਕੀ ਦੇ ਮਹਾਨ ਖਿਡਾਰੀਆਂ ਡਗ ਗਿਲਮੋਰ, ਵੈਂਡਲ ਕਲਾਰਕ ਅਤੇ ਡੈਰਿਲ ਸਿਟਲਰ ਨੂੰ ਗੇਟ 3 ਵਿਖੇ ਇੱਕ ਵਿਸ਼ੇਸ਼ ਆਟੋਗ੍ਰਾਫ ਸਾਈਨਿੰਗ ਸੈਸ਼ਨ ਵਾਸਤੇ ਬਹੁਤ ਸਾਰੇ ਬੱਚੇ ਮਿਲਣ ਵਾਸਤੇ ਆਏ। ਇਸ ਇਵੈਂਟ ਨੂੰ ਬਰੈਂਪਟਨ ਵਿੱਚ ਹਾਕੀ ਨਾਈਟ ਦਾ ਨਾਂ ਦਿੱਤਾ ਗਿਆ ਕਿਉਂਕਿ ਮੌਜੂਦਾ ਅਤੇ ਸਾਬਕਾ ਐਨਐਚਲਰਸ ਨੇ ਵਿਲੀਅਮ ਔਸਲਰ ਹੈਲਥ ਸਿਸਟਮ ਲਈ ਪੈਸਾ ਇਕੱਠਾ ਕਰਨ ਵਿੱਚ ਮਦਦ ਕਰਨ ਲਈ ਆਈਸ ਤੇ ਹਾਕੀ ਖੇਡੀ ਅਤੇ ਸ਼ਾਮ ਦੀ ਸਭ ਤੋਂ ਵੱਡੀ ਸਹਾਇਤਾ ਗ੍ਰੀਨ ਪਾਰਕ ਗਰੁੱਪ ਦੇ ਹਿੱਸੇ ਕਾਰੰਜਲ ਕਾਰਪੋਰੇਸ਼ਨ ਵੱਲੋਂ ਬਰੈਂਪਟਨ ਵਿੱਚ ਇੱਕ ਦੂਜਾ ਹਸਪਤਾਲ ਬਣਾਉਣ ਵਿੱਚ ਮਦਦ ਲਈ 12 ਮਿਲੀਅਨ ਡਾਲਰ ਦੇ ਚੈੱਕ ਦੇ ਨਾਲ ਸਹਾਇਤਾ ਕੀਤੀ ਗਈ। ਇਸ ਹਾਕੀ ਨਾਈਟ ਦੇ ਵਿੱਚ ਬਰੈਂਪਟਨ ਦੇ mayor Patrick Brown, councillor Raveena Santos ਅਤੇ ਨਵਜੀਤ ਕੌਰ ਬਰਾੜ ਦੇ ਨਾਲ-ਨਾਲ ਹੋਰ ਵੀ ਐਮਪੀਪੀਜ਼ ਅਤੇ ਸੈਲੀਬ੍ਰਿਟੀਜ਼ ਪਹੁੰਚੇ ਹੋਏ ਸਨ। ਇਸ ਮੌਕੇ ਮੇਅਰ ਪੈਟਰਿਕ ਬਰਾਊਨ, ਕਾਉਂਸਲਰਸ ਤੇ ਆਏ ਹੋਏ ਬੱਚਿਆਂ ਨੇ ਕੀ ਕਿਹਾ, ਆਓ ਸੁਣਦੇ ਹਾਂ।
Just want to say to everyone, thank you for being part of this event, to covering this event. Hockey is a national pastime, religion in our country. Hockey is religion in Canada, and we have two of the most favored hockey players in Leafs Nation with Max Domi and Mitch Marner here. So I want to thank them for inspiring the city to come out. We're going to sell out this barn tonight. We're going to set a record for most raised ever in a single night in a fundraiser with a hockey game. And it's because of the generosity of their time. So thank you for being part of it. Thank you for sharing the story. And let's have fun tonight.
Historical night here in the city of Brampton at the CAA Centre, where we are having a fundraiser for our hospital. It's Hockey Night in Brampton, everyone, and we have got celebrity hockey players, everyone from Domi to Marner and even Mayor Brown, I hear. But we are so proud to support Mayor Brown's Hockey Night in Brampton fundraiser every single year. This is going to be the second one this year in the city of Brampton. There will be thousands of people in the crowd, councillors, MPPs, and MPs who are supporting our hospital, celebrity players who are going to be supporting our hospital to make a historical amount in fundraising for the City of Brampton William Osler Foundation. I hope everyone enjoys.
We are here at the CAA Centre for Hockey Night in Brampton. Here we're fundraising for our hospital right here in Brampton. And it's so amazing to see people around here coming today and supporting the hospital. And I just want to say thank you again for supporting us, and please reach out to William Osler to donate more. Thank you again. It's Navjeet Kaur Brar, your regional councillor from Wards 2 and 6.
Hockey Night in Brampton has become one of the must-attend events in the whole city. And when we hear numbers later on tonight in terms of how the community has stepped forward, I think we're going to have record numbers tonight, perhaps anywhere in Canada. That's going to help us build Brampton's second hospital, Peel Memorial. We need that. We're the fastest growing city in Canada. And cities, as the mayor just said, you can have everything, but if you don't have your health, you don't have anything. And thanks to leaders like Patrick Brown and also our Maple Leaf fans, I'm a hard Maple Leaf fan, and that have their leaders come out again for us this year will make a huge difference. So thank you, Brampton. Enjoy another great night, and here's to the best hockey night in Brampton ever.
We're here live, about to get started for Hockey Night in Brampton, and we've got an amazing lineup. We've got Max Domi versus Mitch Marner. It's going to be a great night. We're going to raise a ton of money. I'm hearing it's already going to be a record Record-breaking amount that we're donating or going to have donated to the Peel Memorial Hospital. So stay tuned. It's going to be an amazing night.
So we're here with the Brampton 45 U11 AA team, and they're here today to support the Hockey Night in Brampton. They're going to be on the ice with the players very soon, and we're here to support the new hospital in Brampton.
It's great. I'm still excited, even though these guys have worn me out all week. They've worn me out all week at camp, and but we're still excited. We came last year. These guys are really excited to get on the ice. They get to go out on the ice with the professionals for the event, and it's a great cause, raising money for healthcare in Brampton.
ਜ਼ਿਕਰ ਖਾਸ ਹੈ ਕਿ ਬੱਚਿਆਂ ਦੀ ਐਕਸਾਈਟਮੈਂਟ ਦਾ ਤਾਂ ਕੋਈ ਟਿਕਾਣਾ ਹੀ ਨਹੀਂ ਸੀ। ਦੱਸ ਦਈਏ ਕਿ ਬੀਤੇ 2 ਸਾਲਾਂ ਦੇ ਵਿੱਚ ਇਵੈਂਟ ਨੇ William Osler Health System Foundation ਲਈ 1.4 ਮਿਲੀਅਨ ਡਾਲਰ ਤੋਂ ਵੱਧ ਫੰਡ ਇਕੱਠਾ ਕੀਤਾ ਹੈ, ਜਿਸ ਵਿੱਚ 1 ਮਿਲੀਅਨ ਡਾਲਰ ਨਵੇਂ ਪੀਲ ਮੈਮੋਰੀਅਲ ਹਸਪਤਾਲ ਵੱਲ ਅਤੇ $4000 ਇਸ ਦੇ ਕਾਰਡੀਅਕ ਵਾਰਡ ਵੱਲ ਜਾ ਰਹੇ ਨੇ। ਕੈਨੇਡਾ ਦੇ ਵਿੱਚ ਕਾਰ ਚੋਰਾਂ ਦੀ ਸੂਹ ਦੇਣ ਵਾਲਿਆਂ ਨੂੰ ਮੋਟੀ ਇਨਾਮੀ ਰਕਮ ਮਿਲੇਗੀ। ਕਾਰ ਚੋਰਾਂ ਤੇ ਨਕੇਲ ਕੱਸਣ ਵਾਸਤੇ Ontario ਸਰਕਾਰ ਨੇ ਇਹ ਫੈਸਲਾ ਲਿਆ ਹੈ ਤੇ ਵੱਖ-ਵੱਖ ਉਪਰਾਲਿਆਂ ਤਹਿਤ ਸੂਹ ਦੇਣ ਵਾਲਿਆਂ ਦੀ ਇਨਾਮੀ ਰਕਮ ਦੇ ਵਿੱਚ ਵੀ ਵਾਧਾ ਕਰ ਦਿੱਤਾ ਗਿਆ ਹੈ। Ontario ਦੇ ਪ੍ਰੀਮੀਅਰ ਡਗ ਫੋਰਡ ਮੁਤਾਬਿਕ ਸੂਬੇ ਵਿੱਚ ਹਰ 14 ਮਿੰਟ ਦੌਰਾਨ ਇੱਕ ਕਾਰ ਚੋਰੀ ਹੁੰਦੀ ਹੈ ਅਤੇ ਅਜਿਹੇ ਵਿੱਚ ਟੋਰਾਂਟੋ ਪੁਲਿਸ ਵੱਲੋਂ ਕਾਰ ਚੋਰਾਂ ਦੀ ਸੂਹ ਦੇਣ ਵਾਲਿਆਂ ਲਈ ਇਨਾਮੀ ਰਕਮ ਵਿੱਚ ਵਾਧਾ ਹਾਂ ਪੱਖੀ ਸਾਬਤ ਹੋ ਸਕਦਾ ਹੈ। ਟੋਰਾਂਟੋ ਕ੍ਰਾਈਮ ਸਟਾਪਰਸ ਦੇ ਮੁਖੀ ਸ਼ੌਨ ਸਪੋਟੂਨ ਨੇ ਕਿਹਾ ਹੈ ਕਿ ਵਧੀ ਹੋਈ ਇਨਾਮੀ ਰਕਮ ਨਾਲ ਸ਼ੱਕੀਆਂ ਦੀ ਸੂਹ ਦੇਣ ਵਾਲੇ ਵਧੇਰੇ ਸਰਗਰਮੀ ਨਾਲ ਅੱਗੇ ਆਉਣਗੇ ਅਤੇ ਕਾਰ ਚੋਰੀ ਦੀਆਂ ਵਾਰਦਾਤਾਂ ਰੋਕਣ ਵਿੱਚ ਮਦਦ ਮਿਲੇਗੀ। ਇੱਥੇ ਦੱਸਣਾ ਬਣਦਾ ਹੈ ਕਿ ਪਿਛਲੇ ਮਹੀਨੇ Ontario ਸਰਕਾਰ ਵੱਲੋਂ 10 ਕਰੋੜ ਡਾਲਰ ਦੀ ਲਾਗਤ ਨਾਲ 5 ਨਵੇਂ ਪੁਲਿਸ ਹੈਲੀਕਾਪਟਰ ਖਰੀਦੇ ਗਏ, ਜਿਨ੍ਹਾਂ ਦੀ ਵਰਤੋਂ ਅਪਰਾਧੀਆਂ ਦਾ ਪਿੱਛਾ ਕਰਨ ਵਾਸਤੇ ਕੀਤੀ ਜਾ ਸਕਦੀ ਹੈ ਅਤੇ ਹਾਈਵੇਜ਼ ਨੂੰ ਕਾਰਾਂ ਖੋਹਣ ਵਾਲਿਆਂ ਦੀ ਹਿੰਸਾ ਤੋਂ ਸੁਰੱਖਿਅਤ ਰੱਖਿਆ ਜਾ ਸਕਦਾ ਹੈ। ਇੱਕ ਪਾਸੇ ਟੋਰਾਂਟੋ ਪੁਲਿਸ ਇਨਾਮੀ ਰਕਮ ਵਿੱਚ ਵਾਧੇ ਦਾ ਐਲਾਨ ਕਰ ਰਹੀ ਸੀ, ਜਦਕਿ ਦੂਜੇ ਪਾਸੇ 14 ਅਤੇ 15 ਅਗਸਤ ਨੂੰ ਵਾਪਰੀਆਂ ਕਾਰਜੈਕਿੰਗ ਦੀਆਂ ਵਾਰਦਾਤਾਂ ਦੀ ਪੜਤਾਲ ਅੱਗੇ ਵਧਾਉਂਦਿਆਂ ਪੁਲਿਸ ਨੇ ਦੋ ਅੱਲ੍ਹੜਾਂ ਨੂੰ ਕਾਬੂ ਕਰ ਲਿਆ ਅਤੇ ਤੀਜੇ ਦੀ ਭਾਲ ਕੀਤੀ ਜਾ ਰਹੀ ਹੈ। ਪਹਿਲੀ ਵਾਰਦਾਤ ਦੌਰਾਨ ਘਰ ਦੇ ਬਾਹਰ ਖੜ੍ਹੀ ਕਾਰ ਖੋਹ ਕੇ ਲਿਜਾਣ ਦਾ ਯਤਨ ਕੀਤਾ ਗਿਆ। ਇੱਕ ਸ਼ੱਕੀ ਗੱਡੀ ਵਿੱਚ ਉਡੀਕ ਕਰ ਰਿਹਾ ਸੀ, ਜਦਕਿ ਦੋ ਸ਼ੱਕੀਆਂ ਨੇ ਘਰ ਦੇ ਦਰਵਾਜ਼ੇ ਤੇ ਲੱਤਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਇਸ ਨੂੰ ਤੋੜ ਕੇ ਅੰਦਰ ਦਾਖਲ ਹੋ ਗਏ। ਅੰਦਰ ਜਾ ਕੇ ਚਾਬੀਆਂ ਲੱਭਣ ਲੱਗੇ, ਪਰ ਚਾਬੀਆਂ ਨਾ ਮਿਲਣ ਤੇ ਬਾਹਰ ਉਡੀਕ ਕਰ ਰਹੇ ਸਾਥੀ ਨਾਲ ਗੱਡੀ ਵਿੱਚ ਬੈਠ ਕੇ ਫਰਾਰ ਹੋ ਗਏ। ਅਗਲੇ ਦਿਨ ਦੋ ਸ਼ੱਕੀ ਛੁਰੀ ਦੀ ਨੋਕ ਤੇ ਗੱਡੀ ਖੋਹ ਕੇ ਫਰਾਰ ਹੁੰਦੇ ਹੋਏ ਵੀ ਵੇਖੇ ਗਏ। ਇਹਨਾਂ ਵੱਧ ਰਹੀਆਂ ਘਟਨਾਵਾਂ ਦੇ ਚੱਲਦਿਆਂ ਟੋਰਾਂਟੋ ਪੁਲਿਸ ਮੁਸਤੈਦ ਵਿਖਾਈ ਦੇ ਰਹੀ ਹੈ। Ontario ਦੇ ਵਿੱਚ ਕਾਰ ਚੋਰੀ ਦੀਆਂ ਘਟਨਾਵਾਂ ਵਧਦੀਆਂ ਜਾ ਰਹੀਆਂ ਨੇ ਤੇ ਇਨਾਮੀ ਰਾਸ਼ੀ ਦਾ ਵੀ ਐਲਾਨ ਹੋ ਚੁੱਕਾ ਹੈ। ਕ੍ਰਾਈਮ ਸਟਾਪਰਸ ਕਾਰ ਚੋਰੀ ਸੁਝਾਅ ਲਈ $5000 ਤੱਕ ਦੇ ਇਨਾਮ ਦੀ ਪੇਸ਼ਕਸ਼ ਕਰ ਰਹੇ ਨੇ। ਚੋਰੀਆਂ ਨੂੰ ਰੋਕਣ ਲਈ 30 ਸਤੰਬਰ ਤੱਕ ਨਗਦ ਇਨਾਮਾਂ ਦੀ ਪੇਸ਼ਕਸ਼ ਕੀਤੀ ਜਾਵੇਗੀ।
ਟੋਰਾਂਟੋ ਕ੍ਰਾਈਮ ਸਟਾਪਰਸ ਨੇ ਘੋਸ਼ਣਾ ਕੀਤੀ ਹੈ ਕਿ ਉਹ ਸਤੰਬਰ ਦੇ ਅੰਤ ਤੱਕ ਆਟੋ ਚੋਰੀਆਂ ਨਾਲ ਸੰਬੰਧਿਤ ਸੁਝਾਅ ਲਈ $5000 ਤੱਕ ਦੇ ਇਨਾਮ ਦੀ ਪੇਸ਼ਕਸ਼ ਕਰ ਰਿਹਾ ਹੈ। ਇਹ ਇਨਾਮ ਟਿਪਸਟਰਾਂ ਲਈ ਹੈ ਜੋ ਟਿਪ ਸੇਵਾ ਨੂੰ ਪ੍ਰਮਾਣਿਤ ਜਾਣਕਾਰੀ ਪ੍ਰਦਾਨ ਕਰਦੇ ਨੇ, ਜੋ ਪੁਲਿਸ ਨੂੰ ਆਟੋ ਚੋਰੀ ਦੀ ਜਾਂਚ ਵਿੱਚ ਸ਼ੱਕੀ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਮਦਦ ਕਰਦੀ ਹੈ। ਟੋਰਾਂਟੋ ਕ੍ਰਾਈਮ ਸਟਾਪਰਸ ਦੀ ਚੇਅਰ ਸੀਨ ਸਪੌਟਨ ਨੇ ਕਿਹਾ, ਜੇ ਤੁਹਾਡੇ ਕੋਲ ਕੁਝ ਕਹਿਣ ਵਾਸਤੇ ਹੈ ਤਾਂ ਫਿਰ ਹੁਣੇ ਕਹਿ ਦਿਓ। ਅਜਿਹਾ ਕਰਨ ਨਾਲ ਤੁਸੀਂ ਆਪਣੇ ਭਾਈਚਾਰੇ ਨੂੰ ਇੱਕ ਸੁਰੱਖਿਅਤ ਸਥਾਨ ਬਣਾ ਰਹੇ ਹੋਵੋਗੇ। ਟੋਰਾਂਟੋ ਪੁਲਿਸ ਦੇ ਮੁਖੀ ਮਾਰਨ ਡੈਮਕਿਊ ਨੇ ਕਿਹਾ ਕਿ ਪਿਛਲੇ ਕੁਝ ਸਾਲਾਂ ਵਿੱਚ ਆਟੋ ਚੋਰੀਆਂ ਵਿੱਚ ਵਾਧਾ ਹੋਇਆ ਹੈ ਅਤੇ ਸੰਗਠਿਤ ਅਪਰਾਧ ਮੁੱਖ ਤੌਰ ਤੇ ਜ਼ਿੰਮੇਵਾਰ ਨੇ। ਟੋਰਾਂਟੋ ਵਿੱਚ 2022 ਵਿੱਚ 11,900 ਤੋਂ ਵੱਧ ਵਾਹਨ ਚੋਰੀ ਹੋਏ ਨੇ। ਇੰਸਪੈਕਟਰ ਜੋਸਫ ਮੈਟਿਸ ਨੇ ਇਹ ਜਾਣਕਾਰੀ ਸਾਂਝੀ ਕੀਤੀ। ਪੁਲਿਸ ਦੇ ਅੰਕੜੇ ਦਰਸਾਉਂਦੇ ਨੇ ਕਿ 2022 ਦੇ ਮੁਕਾਬਲੇ 2023 ਵਿੱਚ ਆਟੋ ਚੋਰੀ ਨਾਲ ਸੰਬੰਧਿਤ ਘਟਨਾਵਾਂ ਵਿੱਚ 25% ਵਾਧਾ ਹੋਇਆ ਹੈ। 2024 ਵਿੱਚ ਹੁਣ ਤੱਕ 6185 ਅਜਿਹੀਆਂ ਘਟਨਾਵਾਂ ਹੋਈਆਂ ਨੇ, ਜੋ ਕਿ 2023 ਦੀ ਉਸ ਸਮੇਂ ਦੀ ਮਿਆਦ ਵਿੱਚ ਲਗਭਗ 20% ਘੱਟ ਸੀ। ਕੈਨੇਡਾ ਦੇ ਬੀਮਾ ਬਿਊਰੋ ਦੇ ਅੰਕੜਿਆਂ ਮੁਤਾਬਿਕ ਟੋਰਾਂਟੋ ਲਈ ਆਟੋ ਚੋਰੀ ਦੇ ਬੀਮੇ ਦੇ ਦਾਅਵੇ 2023 ਵਿੱਚ $371.8 ਮਿਲੀਅਨ ਤੱਕ ਪਹੁੰਚ ਗਏ, ਜਿਸ ਨਾਲ ਸ਼ਹਿਰ Ontario ਵਿੱਚ ਆਟੋ ਚੋਰੀ ਦੇ ਦਾਅਵਿਆਂ ਲਈ ਸਭ ਤੋਂ ਮਹਿੰਗਾ ਬਣ ਗਿਆ। ਨਗਦ ਇਨਾਮ ਟੋਰਾਂਟੋ ਪੁਲਿਸ ਅਤੇ ਟੋਰਾਂਟੋ ਕ੍ਰਾਈਮ ਸਟਾਪਰਸ ਦੁਆਰਾ ਮੰਗਲਵਾਰ ਨੂੰ ਸ਼ੁਰੂ ਕੀਤੀ ਗਈ ਆਟੋ ਚੋਰੀ ਜਾਗਰੂਕਤਾ ਮੁਹਿੰਮ ਦਾ ਹਿੱਸਾ ਏ। ਡੈਮਕਿਊ ਨੇ ਕਿਹਾ ਹੈ ਕਿ ਮੁਹਿੰਮ ਦਾ ਇਰਾਦਾ ਸਮੱਸਿਆ ਬਾਰੇ ਜਾਗਰੂਕਤਾ ਪੈਦਾ ਕਰਨਾ ਹੈ ਅਤੇ ਅਗਿਆਤ ਸੁਝਾਵਾਂ ਨੂੰ ਉਤਸ਼ਾਹਿਤ ਕਰਕੇ ਅਪਰਾਧੀਆਂ ਨੂੰ ਰੋਕਣਾ ਹੈ। ਡੈਮਕਿਊ ਨੇ ਕਿਹਾ ਕਿ ਇਹ ਸਿਰਫ ਜਾਇਦਾਦ ਦੇ ਅਪਰਾਧ ਨਹੀਂ ਹਨ, ਇਹ ਅਪਰਾਧ ਲੋਕਾਂ ਦੀ ਸੁਰੱਖਿਆ ਅਤੇ ਸੁਰੱਖਿਆ ਦੀ ਭਾਵਨਾ ਨੂੰ ਪ੍ਰਭਾਵਿਤ ਕਰਦੇ ਨੇ ਤੇ ਸਥਾਈ ਪ੍ਰਭਾਵ ਪਾਉਂਦੇ ਨੇ। ਪੁਲਿਸ ਨੇ ਹੋਲਡ ਅਪ ਸਕੁਐਡ ਲਈ ਇੱਕ ਨਵੇਂ ਸੈਂਟਰਲ ਆਟੋ ਇਨਟੇਕ ਮਾਡਲ ਦਾ ਵੀ ਐਲਾਨ ਕੀਤਾ, ਜੋ ਡਕੈਤੀਆਂ ਦੀ ਜਾਂਚ ਕਰਦਾ ਹੈ। ਇੰਸਪੈਕਟਰ ਮੈਟਿਸ ਨੇ ਕਿਹਾ ਹੈ ਕਿ ਸਾਰੇ ਆਟੋ ਅਪਰਾਧਾਂ ਤੇ ਮਾਡਲ ਰਾਹੀਂ ਕਾਰਵਾਈ ਕੀਤੀ ਜਾਵੇਗੀ ਅਤੇ ਸਮਾਨਤਾਵਾਂ ਅਤੇ ਰੁਝਾਨਾਂ ਦੀ ਜਾਂਚ ਕੀਤੀ ਜਾਵੇਗੀ। ਸਪੌਟਨ ਦਾ ਕਹਿਣਾ ਹੈ ਕਿ ਅਪਰਾਧ ਰੋਕਣ ਵਾਲਿਆਂ ਨੇ 2021 ਵਿੱਚ ਵਿਅਕਤੀਗਤ ਸੁਝਾਵਾਂ ਦਾ ਭੁਗਤਾਨ ਕਰਨਾ ਬੰਦ ਕਰ ਦਿੱਤਾ। ਨਵੇਂ ਐਲਾਨੇ ਇਨਾਮ ਲਈ ਸੀਮਿਤ ਸਮਾਂ ਮਿਆਦ ਦਾ ਉਦੇਸ਼ ਲੋਕਾਂ ਨੂੰ ਜਲਦੀ ਤੋਂ ਜਲਦੀ ਅੱਗੇ ਆਉਣ ਲਈ ਉਤਸ਼ਾਹਿਤ ਕਰਨਾ ਹੈ। ਸਪੌਟਨ ਨੇ ਇਹ ਵੀ ਕਿਹਾ ਕਿ ਕ੍ਰਾਈਮ ਸਟਾਪਰਸ ਬੋਰਡ ਦੇ ਮੈਂਬਰ ਆਉਣ ਵਾਲੇ ਸੁਝਾਵਾਂ ਤੇ ਇਕੱਠੇ ਚਰਚਾ ਕਰਨਗੇ ਅਤੇ ਉਹਨਾਂ ਨੂੰ ਇੱਕ ਮੁੱਲ ਨਿਰਧਾਰਿਤ ਕਰਨਗੇ। ਇਹ $5000 ਦੀ ਟਿਪ ਹੋ ਸਕਦੀ ਹੈ ਜਾਂ ਇਹ $500 ਦੀ ਟਿਪ ਵੀ ਹੋ ਸਕਦੀ ਹੈ, ਜੋ ਜਾਣਕਾਰੀ ਸਾਹਮਣੇ ਆਵੇਗੀ। ਡੈਮਕਿਊ ਨੇ ਕਿਹਾ ਹੈ ਕਿ 2023 ਵਿੱਚ ਕ੍ਰਾਈਮ ਸਟਾਪਰਾਂ ਨੂੰ ਅਗਿਆਤ ਟਿਪਸ ਦੇ 42 ਵਾਹਨਾਂ ਨੂੰ ਮੁੜ ਪ੍ਰਾਪਤ ਕਰਨ ਵਿੱਚ ਮਦਦ ਕੀਤੀ। ਸਪੌਟਨ ਨੇ ਕਿਹਾ ਕਿ ਕ੍ਰਾਈਮ ਸਟਾਪਰਸ ਨੇ ਅਤੀਤ ਵਿੱਚ ਸੁਝਾਵਾਂ ਲਈ ਕਾਫੀ ਰਕਮ ਦਿੱਤੀ ਹੈ। ਉਨ੍ਹਾਂ ਕਿਹਾ ਕਿ ਉਹ ਇਹ ਨਹੀਂ ਦੱਸ ਸਕਦੇ ਕਿ ਕੁੱਲ ਕਿੰਨੇ ਪੈਸੇ ਦਿੱਤੇ ਗਏ ਨੇ। ਲੋਕ ਕਾਲ ਕਰਕੇ ਜਾਂ ਉਹਨਾਂ ਦੀ ਵੈਬਸਾਈਟ ਤੇ ਜਾ ਕੇ ਕ੍ਰਾਈਮ ਸਟਾਪਰਸ ਨਾਲ ਅਗਿਆਤ ਟਿਪ ਵੀ ਦੇ ਸਕਦੇ ਨੇ।
ਨਿਊ ਜਰਸੀ ਦੇ ਵਿੱਚ ਭਾਰਤੀ ਮੂਲ ਦੇ ਸਾਬਕਾ ਪੁਲਿਸ ਅਧਿਕਾਰੀ ਨੂੰ 15 ਸਾਲਾਂ ਦੀ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਅਮਿਤੋਜ ਓਬਰਾਏ ਨੇ ਆਪਣਾ ਦੋਸ਼ ਕਬੂਲ ਲਿਆ ਹੈ। ਬੀਤੇ ਸਾਲ ਅਮਿਤੋਜ ਨੇ ਸ਼ਰਾਬ ਦਾ ਸੇਵਨ ਕਰਕੇ ਗੱਡੀ ਚਲਾਈ ਤੇ ਫਿਰ ਇੱਕ ਕਾਰ ਦੇ ਵਿੱਚ ਗੱਡੀ ਜਾ ਮਾਰੀ, ਜਿਸ ਤੋਂ ਬਾਅਦ ਦੋ ਵਿਅਕਤੀਆਂ ਦੀ ਮੌਤ ਹੋ ਗਈ ਸੀ ਤੇ ਹੁਣ ਅਮਿਤੋਜ ਨੇ ਆਪਣਾ ਦੋਸ਼ ਕਬੂਲਿਆ, ਜਿਸ ਕਰਕੇ ਉਸ ਨੂੰ 15 ਸਾਲ ਦੀ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਨਾਲ ਹੀ ਉਸ ਨੂੰ ਮੌਕੇ ਤੇ ਹੀ ਡਿਊਟੀ ਤੋਂ ਵੀ ਮੁਅੱਤਲ ਕਰ ਦਿੱਤਾ ਗਿਆ ਸੀ। ਐਡੀਸਨ, ਨਿਊ ਜਰਸੀ ਦੇ ਭਾਰਤੀ ਮੂਲ ਦੇ ਇੱਕ ਸਾਬਕਾ ਪੁਲਿਸ ਅਧਿਕਾਰੀ 31 ਸਾਲਾਂ ਅਮਿਤੋਜ ਓਬਰਾਏ ਨੂੰ ਬੀਤੇ ਦਿਨ ਨਿਊ ਜਰਸੀ ਰਾਜ ਦੀ ਅਦਾਲਤ ਨੇ 15 ਸਾਲ ਦੀ ਸਜ਼ਾ ਸੁਣਾਈ। ਉਸ ਨੂੰ ਇੱਕ ਤੇਜ਼ ਰਫ਼ਤਾਰ ਸ਼ਰਾਬੀ ਡਰਾਈਵਿੰਗ ਹਾਦਸੇ ਲਈ ਸਜ਼ਾ ਸੁਣਾਈ ਗਈ। ਉਸ ਵੱਲੋਂ ਸ਼ਰਾਬੀ ਹਾਲਤ ਵਿੱਚ ਕਾਰ ਵਿੱਚ ਸਵਾਰ ਦੋ ਯਾਤਰੀਆਂ ਨੂੰ ਨਸ਼ੇ ਦੀ ਹਾਲਤ ਵਿੱਚ ਟੱਕਰ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਇਹ ਦਰਦਨਾਕ ਹਾਦਸਾ ਅਗਸਤ 2023 ਵਿੱਚ ਵਾਪਰਿਆ ਸੀ। ਇਹ ਸਜ਼ਾ ਨਿਊ ਜਰਸੀ ਰਾਜ ਦੀ ਸਮਰਸੈਟ ਕਾਉਂਟੀ ਦੀ ਸੁਪੀਰੀਅਰ ਕੋਰਟ ਦੇ ਜੱਜ ਨੇ ਸੁਣਾਈ, ਜਿਸ ਵਿੱਚ ਉਸ ਤੇ ਪਹਿਲੀ ਡਿਗਰੀ ਵਾਹਨਾਂ ਦੀ ਹੱਤਿਆ ਲਈ ਦੋਸ਼ ਲੱਗੇ। ਭਾਰਤੀ ਮੂਲ ਦਾ ਪੁਲਿਸ ਅਧਿਕਾਰੀ ਅਮਿਤੋਜ ਓਬਰਾਏ ਇੱਕ ਆਡੀ 7 ਚਲਾ ਰਿਹਾ ਸੀ, ਜਦੋਂ ਉਸ ਦਾ ਵਾਹਨ ਬਹੁਤ ਤੇਜ਼ ਰਫ਼ਤਾਰ ਵਿੱਚ ਸੀ ਅਤੇ ਉਹ ਖੁਦ ਸ਼ਰਾਬ ਦੇ ਨਸ਼ੇ ਦੇ ਵਿੱਚ ਸੀ। ਵਾਹਨ ਤੇਜ਼ ਹੋਣ ਕਾਰਨ ਬੇਕਾਬੂ ਹੋ ਗਿਆ, ਜੋ ਪਹਿਲਾਂ ਦਰੱਖਤਾਂ, ਲੈਂਪ ਪੋਸਟਾਂ ਅਤੇ ਇੱਕ ਬਿਜਲੀ ਦੇ ਖੰਭੇ ਨਾਲ ਟਕਰਾ ਕੇ ਸੜਕ ਤੇ ਜਾਂਦੀ ਇੱਕ ਕਾਰ ਦੇ ਵਿੱਚ ਜਾ ਵੱਜਾ, ਜਿਸ ਨਾਲ ਦੋ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਉਸ ਦੀ ਕਾਰ ਵੀ ਉਲਟ ਗਈ ਸੀ। ਭਾਰਤੀ ਪੁਲਿਸ ਅਧਿਕਾਰੀ ਅਮਿਤੋਜ ਓਬਰਾਏ ਦੇ ਖੂਨ ਵਿੱਚ ਅਲਕੋਹਲ ਦਾ ਪੱਧਰ ਕ੍ਰੈਸ਼ ਦੇ ਸਮੇਂ ਕਾਨੂੰਨੀ ਸੀਮਾ ਤੋਂ ਵੱਧ ਸੀ ਅਤੇ ਉਸ ਨੂੰ ਉਸ ਦੀਆਂ ਸੱਟਾਂ ਦੇ ਇਲਾਜ ਲਈ ਟਰਾਮਾ ਸੈਂਟਰ ਲਿਜਾਂਦਾ ਗਿਆ। ਬਾਅਦ ਵਿੱਚ ਉਸ ਨੂੰ ਐਡੀਸਨ, ਨਿਊ ਜਰਸੀ ਪੁਲਿਸ ਵਿਭਾਗ ਨੇ ਮੌਕੇ ਤੇ ਹੀ ਮੁਅੱਤਲ ਕਰ ਦਿੱਤਾ ਸੀ ਅਤੇ ਉਸ ਦੇ ਕੇਸ ਦਾ ਨਤੀਜਾ ਲੰਬਿਤ ਸੀ। ਅਦਾਲਤ ਵਿੱਚ ਅਮਿਤੋਜ ਓਬਰਾਏ ਨੇ 18 ਜੂਨ 2024 ਨੂੰ ਆਪਣਾ ਦੋਸ਼ ਕਬੂਲ ਕਰ ਲਿਆ ਸੀ। ਅਦਾਲਤ ਨੇ ਵਾਹਨ ਹੱਤਿਆ ਦੇ ਦੋਸ਼ਾਂ ਤੋਂ ਇਲਾਵਾ ਅਮਿਤੋਜ ਓਬਰਾਏ ਨੂੰ ਨਸ਼ੇ ਵਿੱਚ ਗੱਡੀ ਚਲਾਉਣ ਦੇ ਦੋਸ਼ ਹੇਠ 15 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਹੈ। ਅੱਜ ਦੇ Canada news bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਕੈਨੇਡਾ ਭਰ ਦੇ ਵਿੱਚ ਸੀਐਨ ਅਤੇ ਸੀਪੀਕੇਸੀ ਵਰਕਰਾਂ ਨੇ ਕੀਤੀ ਤਾਲਾਬੰਦੀ, ਰੇਲ ਸੇਵਾਵਾਂ ਹੋਈਆਂ ਬੰਦ। ਰੇਲਵੇ ਮੁਲਾਜ਼ਮਾਂ ਦੀ ਹੜਤਾਲ ਦਾ ਹੋਇਆ ਵੱਡਾ ਅਸਰ, ਵੱਡੀ ਗਿਣਤੀ 'ਚ ਯਾਤਰੀ ਹੋ ਰਹੇ ਪ੍ਰਭਾਵਿਤ। ਬਰੈਂਪਟਨ 'ਚ ਤੀਜੀ ਸਾਲਾਨਾ ਹਾਕੀ ਨਾਈਟ ਦਾ ਕੀਤਾ ਗਿਆ ਆਯੋਜਨ, ਔਸਲਰ ਫਾਊਂਡੇਸ਼ਨ ਲਈ ਕੀਤੀ ਗਈ ਚੈਰਿਟੀ ਇਕੱਠੀ। ਕੈਨੇਡਾ ਦੇ ਵਿੱਚ ਕਾਰ ਚੋਰਾਂ ਬਾਰੇ ਦੱਸਣ ਵਾਲਿਆਂ ਨੂੰ ਮਿਲੇਗਾ ਮੋਟਾ ਇਨਾਮ, ਪ੍ਰੀਮੀਅਰ ਡਗ ਫੋਰਡ ਨੇ ਕੀਤਾ ਐਲਾਨ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।